ਪੰਜਾਬੀ ਯੂਨੀਵਰਸਿਟੀ ਨੇ ਅਜੇ ਤੱਕ ਸ਼ਰਾਧਾਂ ਤੇ Course ਨਹੀਂ ਸ਼ੁਰੂ ਕਰਿਆ। ਕੱਲ੍ਹ ਨੂੰ ਕਰਦੇ ਤਾਂ ਵੱਖਰੀ ਗੱਲ ਹੈ, ਨਾ ਹਵਨ ਤੇ ਕਰਿਆ, ਇਹਨਾਂ ਤਾਂ ਉਹ ਤੇ ਵੀ ਸ਼ੁਰੂ ਕਰਤਾ। ਇਹ ਕਿੰਨੇ ਕੁ ਵਿਗਿਆਨ ਪੜ੍ਹਾਉਣ ਵਾਲੇ ਨੇ? ਫਿਰ ਕਹਿੰਦਾ ਬੜੀ ਘਿਓ ਬਣਾਵੇ ਤੋਰੀਆਂ, ਬੜੀ ਬਹੂ ਦਾ ਨਾਂ, ਪੈਸੇ ਸਾਤੋਂ ਲੈਣੇ ਨੇ। ਇਹਨਾਂ ਨੇ ਇੱਥੇ ਡੈਂਟਲ ਕਾਲਜ ਖੋਲ੍ਹਤਾ। ਇਹਨਾਂ ਨੂੰ ਪੁੱਛੋ ਤੇ ਇੰਨਾ ਖਰਚਾ ਕਿਉਂ ਆਇਆ? ਅਸੀਂ ਦੋ ਡੈਂਟਲ ਕਾਲਜ ਚਲਾ ਰਹੇ ਹਾਂ, ਸਾਡਾ ਦੋਹਾਂ ਦਾ ਓਨਾ ਖਰਚਾ ਨਹੀਂ ਹੈ ਪੰਜਾਬ 'ਚ ਜਿੰਨਾ ਇਕੱਲੇ ਤੇ ਕਰੀ ਜਾ ਰਹੇ ਨੇ ਯੂਨੀਵਰਸਿਟੀ ਵਾਲੇ। ਇਹਦਾ ਮਤਲਬ ਸੌਖਾ ਹੈ ਵੀ ਜਦੋਂ ਮੈਂ ਸ਼ੀਸ਼ ਮਹਿਲ ਬਣਾਉਣਾ ਹੈ, ਤੁਸੀਂ ਘਰਦਿਆਂ ਨੂੰ ਕਹੋ ਮੈਂ ਤਾਂ ਥਾਰ ਗੱਡੀ ਲੈਣੀ ਹੈ ਤੇ ਅੱਜ ਜ਼ਮੀਨ ਵੇਚੋ, ਨਾਲ ਕਹੋ ਮੈਂ ਸਿਆਣਾ। ਇਹ ਤਾਂ ਸੌਖਾ ਹੀ ਕੰਮ ਹੈ ਨਾ, ਦੂਜੇ ਦੀ ਜਾਇਦਾਦ, ਬੇਗਾਨੀ ਸ਼ਾਹ ਤੇ ਮੁੱਛਾਂ ਮੁਨਾਣੀ। ਤੁਸੀਂ ਦੂਜੇ ਦੀ ਜਾਇਦਾਦ ਦੇ ਉੱਤੇ ਐਸ਼ ਕਰਨੀ, ਉੱਤੇ ਦੂਜੇ ਦੇ ਘਰ ਲੱਗੀ ਨੂੰ ਬਸੰਤਰ ਕਹਿਣਾ, ਆਪਦੇ ਘਰ ਲੱਗੀ ਨੂੰ ਅੱਗ ਸਮਝਣਾ। ਸੋ ਇਹ ਗਲਤ ਕਹਿੰਦੇ ਨੇ। ਇਹ ਪੰਜਾਬ ਯੂਨੀਵਰਸਿਟੀ ਦਾ ਅਧਿਐਨ ਕਰਨਾ, ਮੈਂ ਜ਼ਿੰਮੇਵਾਰ ਹਾਂ, ਮੈਂ ਨਾਲ ਬੈਠਦਾ ਕਿ ਪੰਜਾਬੀ ਯੂਨੀਵਰਸਿਟੀ ਦਾ ਕਰ ਰਿਹਾ। ਮੈਂ ਰੋਜ਼ ਪੰਜਾਬੀ ਯੂਨੀਵਰਸਿਟੀ ਕ੍ਰਿਟੀਸਾਈਜ਼ ਕਰਦਾ। ਇਹ ਦੋਨਾਂ ਦਾ ਮੁਕਾਬਲਾ ਕਰ ਰਹੇ ਨੇ ਵੀ ਖੋਜ ਕਿੰਨੀ ਹੋਈ ਹੈ, ਪੜ੍ਹਾਈ ਕਿੰਨੀ ਹੁੰਦੀ ਰਹੀ ਹੈ, ਬੱਚੇ ਕਿੰਨੇ ਪੜ੍ਹਦੇ ਨੇ, ਉਹਨਾਂ ਦੀ ਆਮਦਨ ਕਿੰਨੀ ਰਹੀ ਹੈ। ਆਹ 3 ਕੁ ਸਾਲਾਂ 'ਚ ਪਿੱਛੇ ਉਹਦਾ ਜ਼ਿਆਦਾ ਮਾੜਾ ਹਾਲ ਹੋਇਆ ਹੈ। ਪੰਜਾਬੀ ਯੂਨੀਵਰਸਿਟੀ ਨੇ ਜਿੱਡੇ ਜਿੱਡੇ ਕੰਮ ਕਰੇ ਨੇ, ਓਡੇ ਤਾਂ ਇਹ ਸੋਚ ਹੀ ਨਹੀਂ ਸਕਦੇ, ਕਿਉਂਕਿ ਇਹਨਾਂ ਦੀ ਮਨਸ਼ਾ ਮਾੜੀ ਹੈ। ਮਨਸ਼ਾ ਮਾੜੀ ਜੋ ਕਹਿੰਦੇ ਨੇ, ਹੁਣ ਯੂਨੀਵਰਸਿਟੀ 'ਚ ਤਾਂ ਇਹ ਵੀ ਨੇ, ਜਿਹੜੇ ਯੂਨੀਵਰਸਿਟੀ ਸਾਰੇ ਪ੍ਰੋਫੈਸਰ ਇਹ ਕਹਿੰਦੇ ਨੇ ਵੀ ਸਾਨੂੰ ਤੁਸੀਂ 65 ਸਾਲ ਕਰ ਦਿਓ, 70 ਸਾਲ ਕਰ ਦਿਓ, ਸਾਨੂੰ ਪੈਸੇ ਵੱਧ ਦੇ ਦਿਓ, ਭਾਵੇਂ ਯੂਨੀਵਰਸਿਟੀ ਖੋਲ੍ਹੋ। ਇਹ ਕਿੰਨੇ ਕੁ ਦੇਸ਼ ਭਗਤ ਨੇ? ਹਾਂ, ਗੱਲਾਂ ਤਾਂ ਉਹਨਾਂ ਨੂੰ ਕਰਨੀਆਂ ਹੁੰਦੀਆਂ, ਕੋਈ ਅੰਗਰੇਜ਼ੀ ਦਾ ਹੈ, ਕੋਈ ਪੰਜਾਬੀ ਦਾ ਹੈ, ਕੋਈ ਹਿੰਦੀ ਦਾ ਹੈ, ਕੋਈ ਅਰਥ ਸ਼ਾਸਤਰ ਦਾ ਹੈ, ਕੋਈ ਸਮਾਜ ਸ਼ਾਸਤਰ ਦਾ ਹੈ, ਕੋਈ ਰਾਜਨੀਤੀ ਸ਼ਾਸਤਰ ਦਾ ਹੈ, ਕੋਈ ਦਰਸ਼ਨ ਸ਼ਾਸਤਰ ਦਾ ਹੈ, ਕੋਈ ਕਾਨੂੰਨ ਦਾ ਹੈ। ਉਹ ਗੱਲਾਂ ਤਾਂ ਉਹਨੂੰ ਬਹੁਤ ਆਉਂਦੀਆਂ ਨੇ। ਉਹਨੂੰ ਭਾਸ਼ਾ ਵੀ ਆਉਂਦੀ ਹੈ, ਉਹਨੂੰ ਬੋਲਣਾ ਵੀ ਆਉਂਦਾ, ਉਹਨੇ ਉਹਦੇ ਪ੍ਰਮਾਣ ਦੇਣੇ ਵੀ ਆਉਂਦੇ ਨੇ। ਪਰ ਉਹਨਾਂ ਦਾ ਉਹ ਹਾਲ ਹੈ, ਬਾਬੇ ਨੇ ਉਹੀ ਜਿਹੇ ਵਿਦਵਾਨਾਂ ਬਾਰੇ ਕਿਹਾ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ, ਬਾਹਰੋਂ ਧੋਤੀ ਤੂੰਬੜੀ ਅੰਦਰ ਵਿਸ ਨਕੋਰ ਜੀਓ, ਸਾਧ ਭਲੇ ਅਣਨ੍ਹਾਤਿਆਂ ਚੋਰ ਸੇ ਚੋਰਾ ਚੋਰ ਜੀਓ। ਆਹ ਫਰਕ ਹੈ ਇਹ। ਇਹ ਜਿੰਨਾ ਮਰਜ਼ੀ ਕਹੀ ਜਾਣ, ਜੇ ਮੈਂ ਕਹਿੰਦਾ ਹੁੰਨਾ, ਇਹਨਾਂ ਤੋਂ ਕਹਾ ਕੇ ਦਿਖਾਓ ਜਿਹੜੇ।